ਲਓ ਜੀ, ਆਪਾਂ ਦੂਜੀ ਦੀਦੀ ਦੇ ਘਰੇ ਆ ਗਏ। ਕੀ ਨਾਮ ਹੈ ਦੀਦੀ ਦਾ? ਸੋਨੂ ਦੀਦੀ।
ਸੋਨੂ ਦੀਦੀ, ਹਾਂ, ਜਿਹੜੇ ਤੁਸੀਂ ਵਲੌਗ ਤੇ ਦੇਖੇ ਸੀ ਨਾ ਸੋਨੂ ਦੀਦੀ।
ਹਾਂ ਹਾਂ, ਆਪਾਂ ਉਹਨਾਂ ਦੇ ਘਰੇ ਅੱਜ ਆਏ ਹੋਏ ਆ, ਇਨਵਾਈਟ ਕੀਤਾ ਦੀਦੀ ਨੇ ਸਾਨੂੰ ਤੇ
ਸਾਡੀ ਬਾਕੀ ਫੈਮਿਲੀ ਇੱਧਰ ਹੈ।
ਹੂੰ
ਜਿਹੜੀ ਸਾਰਿਆਂ ਉਹਨਾਂ ਦੀ ਫਿਰ ਦੋ ਗੱਡੀਆਂ ਤੇ ਉਹਨਾਂ ਇੱਕ ਆਡੀ ਤੇ ਤੇ ਇੱਕ ਉਧਰ ਸਕੋਡਾ ਤੇ। ਆ ਭੈਣ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਠੀਕ ਹੋ?
ਹਾਂਜੀ ਹਾਂਜੀ,
ਲੇਟ ਹੋ ਗਏ ਥੋੜਾ ਜਿਹਾ।
ਨਿਕਲ ਹੀ ਨਹੀਂ ਹੁੰਦਾ ਹਨਾ।
ਕੀ ਕਰੀਏ ਭੈਣ ਜੀ, ਕੰਮ ਬਹੁਤ ਨੇ, ਜਾਨ ਨੂੰ ਬਹੁਤ ਪੰਗੇ ਨੇ।
ਹਾਂ।
ਜੋਤੀ ਦਾ ਸਿਰ ਢੱਕ ਲਈ, ਸ਼ਾਮੀ ਪੈਂਦਾ ਬਾਹਰ। ਇਹਦਾ ਮੂੰਹ ਦਿਖੂਗਾ ਤਾਂ ਛੋਟੀ ਦਾ ਪੂਰੀ ਜੀ ਦਾ।
ਹਾਂ, ਭਾਜੀ ਨੂੰ ਵੀ ਕਰਨਾ ਹੈ, ਕੱਢਣਾ ਹੈ।
ਆ ਅਮਨ ਦੀ ਜਤਨਾ ਹੀ ਮਾੜੀ ਜਿਹੀ ਫੜੀ ਇਹਨੂੰ ਬੈਗ ਨੂੰ।
ਫੜੀ ਫੋਨ। ਉਹ ਭਾਜੀ ਨਿਕਲ ਗਿਆ ਆਪਣੇ ਆਪ ਵੀ, ਵੈਰੀ ਗੁੱਡ।
ਲੈ ਭਾਜੀ ਦਾ ਅੱਜ ਕਹਿੰਦੇ ਵੀ ਮੈਂ
ਇੱਧਰ ਹੋ ਮੈਂ ਤੁਹਾਨੂੰ ਪੁੱਛਦੀ ਆ, ਸਾਈਡ ਤੇ ਹੋ ਜਾਓ।
ਆ ਜਾਓ ਭਾਈ।
ਛੁੱਟੀ ਵੀ ਲੈਣੀ ਛੁੱਟੀ ਛੁੱਟੀ ਪੁੱਤ।
ਆਉਣਾ ਖਾਣਾ ਖਾ ਕੇ ਨਹੀਂ?
ਹਾਂ ਹੈਗੀ ਹੈਗੀ।
ਲੈ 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 ਲੈ।
ਚੱਲ ਕਿਤੇ ਰਾਤ ਤਾਂ ਨਹੀਂ ਰਹਿਣ ਆ ਗਏ, ਬੈਗ ਬੂਗ ਨਾਲ ਹੀ ਚੁੱਕੀ ਜਾਂਦੇ
ਰਾਤ ਵੀ ਰਹਿ ਸਕਦੇ ਆ, ਰਾਤ ਕਿਉਂ ਨਹੀਂ?
ਹਨਾ। ਚਲੋ ਸ਼ੁਰੂ ਕਰਦੇ। ਇਕੱਠੇ ਪਹੁੰਚੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂਜੀ ਠੀਕ, ਤੁਸੀਂ ਸੁਣਾਓ? ਠੀਕ ਠਾਕ?
ਬਸ ਵਧੀਆ, ਠੀਕ ਠਾਕ ਆ।
ਵਧੀਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਹੋ ਭਾਜੀ?
ਆ ਇਹਨੂੰ ਕਿੱਥੇ ਰੱਖਾਂ?
ਓਲੇ ਇੱਧਰ ਆ ਸਾਈਡ
ਕੀ ਅੱਜ ਸਾਈਡ ਤੇ
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਨਾ ਉਹੀ ਸਾਨੂੰ ਮੇਰੀ ਭੈਣ ਚੇਤੇ ਆਏ ਦੀ ਹੈ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਓਕੇ।
ਹਾਂ,
ਵਿੱਚ ਪਾ ਲੈਂਦੀ ਹੈ, ਮੈਂ ਕੱਢ ਦਿੰਦੀ ਹੁੰਦੀ ਆ। ਪੂਰਾ ਹੱਥ ਕਈ ਵਾਰੀ ਪਾਈ ਜਾਂਦੀ ਹੈ, ਕੋਈ ਮਰਜ਼ੀ
Thank you.
ਸੋਨੂ ਦੀਦੀ thank you.
ਜਿਹੜੀ ਫਿੰਗਰ ਆਵੇ ਪਾ ਲੈਂਦੀ।
Welcome ਜੀ। ਜੋਤੀ ਲਈ ਪਾਇਆ ਸੀ ਹਾਰ ਮੈਂ, ਤੁਸੀਂ ਆਹ ਲੈ ਲੈਣਾ ਸੀ।
ਹਾਂਜੀ, ਅਸੀਂ ਸੋਨੂੰ ਘਰ ਆਏ ਆ, ਸਾਡੇ ਬੱਚਿਆਂ ਦੀ ਭੂਆ ਜੀ
ਹੂੰ ਹਾਂ,
ਹਾਂ
ਰੱਖੜੀ ਬੰਨ੍ਹਦੀ ਆ ਬਹੁਤ ਸਾਲਾਂ ਤੋਂ, ਪਿਆਰੀ ਬੇਟੀ ਸਾਡੀ ਹੈ ਨਾ।
ਹਾਂਜੀ ਹਾਂਜੀ
ਤੇ ਇਹਨਾਂ ਨੇ ਡਿਨਰ ਤੇ ਇਨਵਾਈਟ ਕੀਤਾ ਸਾਨੂੰ ਸਾਰਿਆਂ ਨੂੰ, ਅਮਨ ਹੁਣਾਂ ਨੂੰ, ਬਲਵਿੰਦਰ ਨੂੰ, ਤਾਂ ਅਸੀਂ ਸਾਰੇ ਹੁਣ ਆਏ ਆ।
ਹਾਂਜੀ। ਹੂੰ
ਬਲਵਿੰਦਰ ਨੂੰ ਏਅਰਪੋਰਟ ਤੇ ਛੱਡ ਕੇ ਆਏ।
ਹਾਂ, ਬਲਵਿੰਦਰ ਨੂੰ ਛੱਡ ਆਇਆ, ਹੁਣ ਤਾਂ ਐਂ ਲੱਗੀ ਜਾਂਦਾ ਵੀ ਜਿੱਦਾਂ ਹਨਾ ਇੱਕ ਜਣਾ ਵਿੱਚ ਘੱਟ ਹੈ।
ਹਾਂਜੀ, ਤੇ ਆ ਬੱਚੇ ਆ, ਸੋਨੂ ਦੀਆਂ ਬੇਟੀਆਂ, ਖੜੇ ਹੋਏ।
ਹਾਂਜੀ।
ਇੱਕ ਸਿਮਰਨ ਵਰਗੀ, ਇੱਕ ਦਮਨ ਵਰਗੀ।
ਇਹ ਵੱਡੀ ਬੇਟੀ ਨੂਰ, ਸਿਮਰਤ ਤੇ ਅੰਗਦ।
ਹਾਂ, ਅੰਗਦ
ਉਹ ਭਾਜੀ ਸਾਡੇ।
ਹਾਂਜੀ, ਉਹ ਪਰਮਿੰਦਰ,
ਭਾਜੀ ਸਾਡੇ। ਹਾਂ, ਤੇ ਨਾਮ ਬੜੇ ਸੋਹਣੇ ਨੇ ਨਾ ਸਾਰਿਆਂ ਦੇ।
ਹਾਂ
ਹਾਂਜੀ ਹਾਂਜੀ।
ਪਰਮਿੰਦਰ ਸਿੰਘ ਭਾਈ ਦਾ ਨਾਮ ਹੈ, ਵੈਰੀ ਗੁੱਡ।
ਹਾਂ,
ਤੇ ਸੋਨੂ ਦੀਦੀ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ।
ਅੱਛਾ ਅੰਕਲ ਜੀ।
ਇਹ ਵੀ ਰਾਜਸਥਾਨ ਤੋਂ ਹੀ ਆ।
ਓਕੇ,
ਅੱਛਾ
ਹਾਂ, ਸਾਡੇ ਉੱਥੇ ਨਾਲ ਹੀ ਰਿਸ਼ਤੇਦਾਰੀਆਂ ਸਾਡੀਆਂ।
ਵਧੀਆ, ਚੰਗੀ ਗੱਲ ਹੈ। Okay okay.
ਅੱਛਾ ਅੱਛਾ, ਫਿਰ ਤਾਂ ਠੀਕ ਹੈ ਕੰਮ।
ਹਾਂਜੀ, ਤੇ ਇਹਨਾਂ ਨੂੰ ਤੁਸੀਂ ਜਾਣਦੇ ਹੋ।
ਤੇ ਇਹਨਾਂ ਤੁਸੀਂ ਪਹਿਲਾਂ ਵੀ ਮਿਲ ਚੁੱਕੇ ਕਿੰਨੀ ਵਾਰ, ਤੇ ਸ਼ਾਮ ਨੂੰ ਆਪਾਂ ਨਾਲ ਲੈ ਕੇ ਆਏ ਆ।
ਹੋਨਹਾਰ ਪਰਸਨ।
ਹਾਂ, ਸਾਡੇ ਦਿਲਾਂ ਦੀ ਧੜਕਣ।
ਹਾਂ, ਰੈਡੀ ਹੈ ਦੀਦੀ।
ਆਵਾਜ਼ ਉਧਰੋਂ ਆਉਂਦੀ ਤੇ ਉਹਨੂੰ ਆਵਾਜ਼ ਇਧਰੋਂ ਆਉਂਦੀ ਤੇ ਫੋਟੋ ਉਧਰ ਦੇਖਦੀ ਵਿਚਾਰੀ।
ਫਿਲਮ ਬਣਾ ਲਓ।
ਦੇਖੀ ਤੈਨੂੰ ਦੇਖ ਕੇ ਭੈਣ ਫੇਰ ਲੱਗਦੀ ਵੀ ਚੱਕੋ, ਹੁਣ ਦੇਖ ਨਹੀਂ ਰਹਿਣਾ ਜੇ। ਆ ਜੂਸ ਕਿੱਧਰ ਰਹਿ ਗਿਆ?
ਭਾਜੀ ਦਾ
ਭਾਜੀ ਇਹ ਗਲਤ ਗੱਲ ਹੈ। ਆ ਜੂਸ ਤੁਸੀਂ ਛੱਡਤਾ।
ਆ, ਇਹਨਾਂ ਦਾ ਭਾਜੀ ਦਾ।
ਅੱਛਾ, ਮੈਂ ਕਿਹਾ ਉਧਰ ਭਾਜੀ ਦਾ।
ਤੇ ਲਓ ਜੀ, ਦੀਦੀ ਨੇ ਸਾਡੇ ਵਾਸਤੇ ਡਿਨਰ।
ਲੋ ਭਾਜੀ, ਇੱਥੇ ਬੈਠੋਗੇ ਤੁਸੀਂ? ਆ ਜਾਓ, ਆ ਜਾਓ, ਇੱਧਰ ਆ ਜਾਓ। ਇੱਥੇ ਇੱਥੇ ਬੈਠੋ।
ਇਹ ਭਾਜੀ ਦੀ ਮੇਨ ਕੁਰਸੀ ਇਹੀ ਹੁੰਦੀ ਨਾ, ਮੇਨ ਬੰਦਾ।
ਹਾਂ, ਇਹ ਜਿਹੜੇ ਹੈੱਡ ਬੰਦੇ ਉਹਨਾਂ ਹੱਥ ਹੁੰਦੀ ਹੈ।
ਹਾਂ,
ਇਹ ਨਹੀਂ ਮੰਨਦੇ ਨਹੀਂ ਭਾਜੀ ਸਾਡਾ ਹੈ।
ਨਹੀਂ। ਆ ਕੀ ਹੈ ਦੀਦੀ?
ਮੋਜ਼ਰੇਲਾ।
ਹੈ
ਮੋਜ਼ਰੇਲਾ।
ਚੀਜ਼ ਆ ਇਹ, ਹਾਂਜੀ, ਚੀਜ਼
ਓਕੇ,
ਓਕੇ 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 ਓਕੇ, ਠੀਕ ਹੈ।
ਬਾਲਸ ਆ, ਹਾਂਜੀ।
ਦੇਖੋ।
ਚੀਜ਼ ਇੱਕ ਤਰ੍ਹਾਂ ਦਾ, ਹਾਂਜੀ।
ਹੂੰ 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 ਚਲੋ ਇਹ ਵੀ ਟੇਸਟ ਕਰਕੇ ਦੇਖਾਂਗੇ ਅੱਜ ਨਾ।
ਜਿਵੇਂ ਉਦੋਂ ਟੇਸਟ ਕੀਤਾ ਸੀ ਨੀਤੂ ਕੋਲੋਂ।
ਹਾਂ,
ਅੰਗਦ ਨਾਲ ਖੇਲ ਲੈਂਦੀ ਹੈ ਨਾ। ਅੰਗਦ ਦੀ ਫੇਵਰੇਟ ਹੈ, ਪਹਿਲਾਂ ਵੀ ਇਹਦੇ ਨਾਲ ਖੇਡਦੀ ਰਹੀ। ਹਾਂ, ਇਹ ਨਾ ਖੇਡਦੀ ਸੀ।
ਤੇ ਇੰਨੀ ਸਬਜ਼ੀ ਕੌਣ ਖਾਊਗਾ?
ਤੁਸੀਂ ਖਾਓਗੇ?
ਖਾਧੀ ਨਹੀਂ ਆਣੀ ਨਹੀਂ ਤਾਂ ਭੁੱਲ ਜਾ ਕਰਾਂਗੇ ਸਬਜ਼ੀ ਖਾਣ ਲੱਗੇ।
ਉਸ ਟਾਈਮ ਤਾਂ ਆਪਾਂ ਸੋਚ ਲੈਣਾ ਵੀ ਆਸਾਨ ਤਰੀਕਾ ਛੇਤੀ ਹੋ ਜਾਏਗਾ ਕਿ ਨਹੀਂ।
ਖਾਣੇ ਵਾਸਤੇ ਕੁਛ ਕਰਨਾ।
ਅਮਨ, ਥੋੜਾ ਖਾ।
ਮੈਂ ਖਾਧਾ ਵਾਕਿਆ ਅੱਜ ਰੱਜ ਕੇ, ਸੱਚੀ ਸੌਣ ਲੱਗੇ ਵਾਕਈ।
ਖਾਣਾ ਹੀ ਇੰਨਾ ਸਵਾਦ ਬਣਿਆ ਸੀ ਦੀਦੀ ਦਾ ਨਾ।
ਹਾਂ, ਬਾਕੀ ਕੋਈ ਮਿਰਚ ਨਹੀਂ ਜ਼ਿਆਦਾ, ਕੋਈ ਲੂਣ ਨਹੀਂ ਘੱਟ, ਵੀ ਸਾਰਾ ਕੁਝ ਪਰਫੈਕਟ
ਤੇ ਹਾਂ, ਪਰਫੈਕਟ, ਜਿਵੇਂ ਆਪਾਂ ਆਪਣੇ ਘਰੇ ਨਾ ਬਣਾਉਂਦੇ ਹਾਂ, ਸੇਮ ਉਸ ਦਾ ਟੇਸਟ ਹੀ ਆ ਰਿਹਾ।
ਸੇਮ। ਹਾਂ,
ਹਾਂ।
ਕਈ ਵਾਰ ਆਪਾਂ ਕਿਸੇ ਹੋਰ ਦੇ ਮਤਲਬ ਜਾਂਦੇ ਘਰੇ ਖਾਣੇ ਤਾਂ ਮਤਲਬ ਲੱਗਦਾ ਨਹੀਂ ਵੀ।
ਟੇਸਟ ਅਲੱਗ ਹੁੰਦਾ ਨਾ ਹਰੇਕ ਘਰ ਦਾ, ਤੇ ਬਟ ਮੈਨੂੰ ਪਤਾ ਨਹੀਂ, ਮੈਨੂੰ ਨਾ ਸਿੱਧਾ ਵੀ ਛਾਲੇ ਵਾਲਾ ਟੇਸਟ ਆਇਆ ਇੱਥੇ।
ਹੂੰ
ਆਈਟਮ।
ਜਦੋਂ ਅਸੀਂ ਛੋਲਿਆਂ ਦੀ ਸਬਜ਼ੀ ਧਰੀ ਨਾ, ਤੇ ਮੈਨੂੰ ਸਮੈਲ ਲੱਗਿਆ ਵੀ ਮੈਨੂੰ ਲੱਗਦਾ ਹਾਏ ਛੋਲੇ ਬਣੇ ਆ, ਤੇ ਜਦੋਂ ਧਰੇ ਤੇ ਮੈਂ ਕਿਹਾ ਲੈ ਵੀ ਘਰ ਵਾਲੀ ਸਬਜ਼ੀ ਮਿਲ ਗਈ ਉਧਰ।
ਅੰਗਦ,
ਹਾਂਜੀ,
ਅੰਗਦ।
ਦੀਦੀ, ਸਾਡੀ ਜਾਣ ਪਛਾਣ ਚ ਨਾ ਅੱਗੇ ਸਾਡੀ ਸਬਸਕ੍ਰਾਈਬਰ ਹੀ ਸੀ ਇੱਕ ਚੰਡੀਗੜ੍ਹ ਤੋਂ, ਉਹ ਕਿਹੜੇ ਚ ਲੱਗੀ ਡਿਪਾਰਟਮੈਂਟ ਚ ਉਹ ਹਰਪ੍ਰੀਤ ਕੱਲ।
ਉਹ ਪੁਲਿਸ ਡਿਪਾਰਟਮੈਂਟ 'ਚ ਸੀ।
ਤੇ ਉਹਦਾ ਨਾ weight ਜ਼ਿਆਦਾ ਸੀ, ਇਕੱਲੀ ਕੁੜੀ ਉਹ ਘਰ ਦਾ ਸੀ, ਨਾ ਉਹਦੀ ਮਾਂ ਹੈ ਨਾ ਉਹਦਾ ਬਾਪ ਹੈ, ਕੋਈ ਨਹੀਂ ਹੈਗਾ। ਤੇ ਉਹ ਸੋਨੂ ਦੇ ਹੱਥੋਂ ਖਾਣਾ ਖਾ ਕੇ ਲੱਗ ਰਿਹਾ ਵਾਕਿਆ ਸੋਨੂ ਦੇ ਹੱਥੋਂ ਖਾਧਾ। ਇੱਕ ਸੋਨੂ ਜਰਮਨੀ ਚ, ਇੱਕ ਸੋਨੂ। ਖਾਣਾ ਖਾਣ ਤੋਂ ਬਾਅਦ ਦੀਦੀ ਨੇ ਸੇਵੀਆਂ ਬਣਾਈਆਂ ਹੋਈਆਂ ਸੀ, ਤੇ ਇੱਧਰ ਜਿਹੜੇ ਸਾਡੇ ਨਾਲ ਬੈਠੇ ਨਾ ਭੈਣ ਸਾਡੀ ਜਸਵੀਰ ਦੀਦੀ, ਇਹ ਕਹਿੰਦੇ ਵਲੌਗ ਇੱਥੇ ਹੀ ਦੇਖਣਾ ਮੈਂ, ਵੀ ਘਰੇ ਜਾ ਕੇ ਨਹੀਂ ਦੇਖਣਾ ਹੈਗਾ।
ਮੈਂ ਚਾਹ ਬਣਵਾਈ ਹੈ, ਦੇਖੋ ਇੱਧਰ।
ਅੱਛਾ ਹਾਂ, ਇੱਧਰ ਚਾਹ ਬਣਾਈ ਹੈ, ਸਹੀ ਗੱਲ ਹੈ, ਚਾਹ ਦੇ ਅਮਲੀ ਨੇ ਤੇ ਸਾਰੇ ਨਾਲੇ ਸੇਵੀਆਂ ਇੰਜੋਏ ਕਰਨ ਨਾਲੇ ਵਲੌਗ।
ਸਹੀ ਗੱਲ ਹੈ।
ਮੈਂ ਕਿਹਾ ਵੀ ਮੇਰੇ ਸਾਹਮਣੇ ਮੇਰਾ ਵਲੌਗ ਨਾ ਵੇਖਿਆ ਕਰੋ, ਪਰ ਤੁਸੀਂ ਗਲਤ ਕਰਦੇ ਮੇਰੇ ਨਾਲ।
ਵਧੀਆ ਲੱਗਦਾ ਤੇ ਮੈਂ ਆਪਣਾ ਹੀ ਦੇਖੀ ਜਾਂਦੀ ਹਾਂ।
ਵਧੀਆ ਲੱਗ ਮੈਨੂੰ, ਤੁਸੀਂ ਵਧੀਆ ਲੱਗਣ ਦੇ ਵਿੱਚ ਗੱਲਾਂ ਕਰਦੇ, ਪਰ ਮੈਨੂੰ ਆਪਣਾ ਨਹੀਂ।
ਆਹੋ, ਐਵੇਂ ਨਾ ਆਪਣਾ ਨਹੀਂ।
ਭਾਜੀ ਸਾਡੇ ਨੇ ਸੇਵੀਆਂ ਦਾ ਜ਼ੋਰ ਲਾ ਰੱਖਿਆ ਪੂਰਾ।
ਇੱਧਰ ਵੇਖੋ।
ਆਈ ਵੀ ਨਾਲ ਹੀ ਆਇਆ ਤੁਹਾਡੇ, ਵਧੀਆ ਗੱਲ ਏ ਭਾਈ, ਇਕੱਠੇ ਜਾਣਾ, ਆਰਾਮ ਨਾਲ ਖਾਓ।
ਭਾਜੀ ਖਾਣ ਲੱਗੇ ਬੋਲਦੇ ਨਹੀਂ ਹੁੰਦੇ।
ਆ ਜਾ ਨੂਰ, ਇੱਥੇ ਬਹਿ ਜਾ। ਮੇਰੇ ਤੇ ਇੱਥੇ ਆ ਜਾ।
ਸੀਗਾ।
ਮੈਂ ਇਹ ਚੰਗੇ ਹੁੰਦੇ ਸਿਹਤ ਵਾਸਤੇ, ਇਹ ਨਹੀਂ ਵੇਖੀ ਹੁੰਦੇ।
ਹਾਂਜੀ, ਨੂਰ ਬੋਲੋ।
ਨੂਰ ਕੀ ਬੋਲਣ ਵਿਚਾਰੇ
ਹੈਲੋ ਕਰੋ, ਹੈਲੋ ਕਰੋ।
ਹੈ?
ਆ ਬੇਟੀ ਹੈ ਦੀਦੀ ਹੁਣਾਂ ਦੀ ਨਾ, ਸਾਰਾ ਕੁਝ ਦੱਸ ਦੂੰ।
ਹਾਂ, ਦੀਦੀ ਦੇ ਦੋ ਬੇਟੀਆਂ ਨੇ ਨਾ ਤੁਹਾਡੀਆਂ, ਇਹ ਛੋਟੀ ਬੇਟੀ?
ਹਾਂਜੀ, ਇਹ ਵੱਡੀ ਆ।
ਅੱਛਾ, ਇਹ ਵੱਡੀ ਹੈ।
ਹਾਂਜੀ,
ਅੱਛਾ, ਮੈਂ
ਹੂੰ
ਉਹ ਛੋਟੀ ਆ।
ਉਹ ਦਮਨ ਸਿਮਰਨ ਵਾਲਾ ਕੰਮ ਹੋਇਆ ਪਿਆ ਹਨਾ, ਵੀ ਸਿਮਰਨ ਜਿਹੜੀ ਵੱਡੀ ਉਹ ਛੋਟੀ ਲੱਗਦੀ ਹੈ।
ਹੂੰ
ਸਿਮਰਾ, ਸਿੰਮੂ।
ਅੱਛਾ, ਉਹਦਾ ਨਾਮ ਸਿੰਮੂ ਹੈ।
ਹਾਂਜੀ।
ਕਿ ਸਾਡੀ ਸੋਨੂ ਦੀ ਦੀਦੀ ਨਾ,
ਵੈਰੀ ਗੁੱਡ।
ਹਾਂਜੀ।
ਉਹਨਾਂ ਦੀ ਵੱਡੀ ਬੇਟੀ ਦਾ ਨਾਮ ਸਿੰਮੂ, ਸਿਮਰਨ ਹੈ, ਉਹਨੂੰ ਸਿੰਮੂ ਕਹਿੰਦੇ ਆ ਅਸੀਂ।
ਅੱਛਾ ਅੱਛਾ, ਠੀਕ ਆ।
ਹਾਂ,
ਆਓ।
ਇਹਦਾ ਨਾਮ ਸਿਮਰਤ ਆ, ਅਸੀਂ ਸਿੰਮੂ ਕਹਿੰਦੇ ਆ।
ਠੀਕ ਹੈ।
ਇਹਦਾ ਨਾਮ ਪ੍ਰਭਨੂਰ ਆ।
ਵੇਖੋ, ਉਲਟਾ ਹੋਇਆ ਨਾ, ਛੋਟੀ ਵੱਡੀ ਲੱਗ ਰਹੀ ਤੇ ਵੱਡੀ ਛੋਟੀ ਲੱਗ ਰਹੀ ਹੈ।
ਹੂੰ
ਇਹ ਛੋਟੀ ਫਿਰ ਬੇਟਾ ਹੈ ਨਾ।
ਹਾਂ, ਤੇ ਇਹਦਾ
ਹਾਂਜੀ।
ਚਲੋ।
ਨਾਮ ਅੰਗਦ, ਅੰਗਦ ਛੋਟੇ ਬੇਟੇ ਦਾ ਨਾਮ।
ਅੰਗਦ, ਹਾਂਜੀ।
ਤੇ ਦੀਦੀ ਦੇ ਦੋ ਬੇਟੀਆਂ, ਇੱਕ ਬੇਟਾ।
ਹੂੰ
ਤੇ ਸਿਮਰਨ, ਦਮਨ ਤੁਸੀਂ ਦੇਖ ਹੀ ਲਈਆਂ ਦੋਨੋਂ, ਤੇ ਉਹ ਫਤਿਹ ਸਿੰਘ ਵਰਗਾ ਲੱਗ ਰਿਹਾ ਛੋਟਾ। ਤੇ ਭਾਜੀ ਹੁਰੀ ਹੈਗੇ ਨੇ ਗੰਗਾ,
ਦੱਸੋ, ਬੋਲੋ ਬੋਲੋ ਬੋਲੋ।
ਹਾਂਜੀ।
ਰਾਜਸਥਾਨ ਗੰਗਾਨਗਰ ਤੋਂ ਜੀ।
ਰਾਜਸਥਾਨ ਗੰਗਾ ਨਗਰ ਤੋਂ।
ਹਾਂਜੀ, ਅਸੀਂ ਇਕੱਠੇ ਹੀ ਸਾਰੇ।
ਹੂੰ
ਹਾਂ, ਆਹ ਸਾਰਾ ਸਰਕਲ ਜਿੰਨਾ ਵੀ ਇਹਨਾਂ ਦਾ ਹੈਗਾ, ਤੁਸੀਂ ਪਾਰਟੀ 'ਚ ਦੇਖਿਆ ਸਾਰੇ।
ਸਾਰੇ ਰਾਜਸਥਾਨ ਦੇ ਆ।
ਹਾਂਜੀ,
ਅੱਜ ਵੀ ਲਾਈਵ ਦੇ ਵਿੱਚ ਕਾਫੀ ਜਣੇ ਆਏ ਸੀ ਰਾਜਸਥਾਨ ਤੋਂ ਨਾ, ਕਹਿ ਰਹੇ ਸੀ ਦੀਦੀ ਤੁਸੀਂ ਰਾਜਸਥਾਨ ਤੋਂ ਕਿੱਥੋਂ?
ਹਾਂ, ਰਾਜਸਥਾਨ ਤੋਂ। ਗੰਗਾ।
ਤੇ
ਤੇ ਦੀਦੀ ਹੁਣਾਂ ਨਾਲ ਮਿਲ ਕੇ ਤੇ ਭਾਜੀ ਹੁਣਾਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਸਾਨੂੰ ਐ ਲੱਗਿਆ ਨਹੀਂ ਗਾ ਵੀ ਅਸੀਂ ਹੋਰ ਜਗ੍ਹਾ ਆਏ ਹਾਂ।
ਕਿਤੇ ਜਨਮ ਵੀ ਜਰਮਨੀ 'ਚ ਫਿਰਦੇ ਆ ਹਨਾ, ਜਦੋਂ ਕਿਸੇ ਪੰਜਾਬੀ ਫੈਮਿਲੀ ਕੋਲ ਆ ਜਾਂਦੇ ਤਾਂ ਲੱਗਦਾ ਵੀ ਬਸ ਆਪਾਂ ਪੰਜਾਬ 'ਚ ਹੀ ਆ, ਤੇ ਜਦੋਂ ਇੱਥੋਂ ਨਿਕਲ ਜਾਂਦੇ ਆ, ਕਿਤੇ ਗੋਰਿਆਂ 'ਚ ਵੜਦੇ ਨੇ, ਫਿਰ ਲੱਗਦਾ ਵੀ ਆਪਾਂ ਕਿਤੇ ਬਾਹਰਲੀ ਕੰਟਰੀ 'ਚ ਫਿਰਦੇ ਆ ਕਿ ਨਹੀਂ?
ਹਾਂ। ਹੂੰ
ਆਪਣਿਆਂ ਚ ਤਾਂ ਆ ਕੇ ਫਿਰ ਇਦਾਂ ਹੀ ਆ ਹਨਾ। ਅਸੀਂ ਵੀ ਆਪਦੀਆਂ ਰੂਟਸ ਨਾਲ ਜੁੜੇ ਹੋਏ ਆ ਹਨਾ, ਕੋਸ਼ਿਸ਼ ਕਰੀਦੀ ਆ ਬੱਚਿਆਂ ਨੂੰ ਵੀ ਇਹ ਚੀਜ਼ ਸਿਖਾਉਣ ਦੀ।
ਬਿਲਕੁਲ ਬਿਲਕੁਲ, ਸਹੀ ਗੱਲ ਹੈ। ਹਾਂਜੀ ਹਾਂ। ਨਹੀਂ, ਮੈਂ ਦੇਖ ਤੁਹਾਡੇ ਬੱਚੇ ਵੀ ਸਾਰੇ ਵੀ ਪੰਜਾਬੀ ਬੋਲਦੇ ਆ, ਜਿੰਨਾ ਨਾਲ ਦੀਦੀ ਉਹਨਾਂ ਦਾ ਤੁਹਾਡਾ
ਬਾਕੀ ਤਾਂ ਚਲੋ। ਹਾਂਜੀ।
ਬਹੁਤ
ਹਾਂਜੀ,
ਸਾਰਿਆਂ ਦਾ।
ਬਹੁਤ ਸਿਆਣੇ ਬੱਚੇ,
ਹਾਂ।
ਹਾਂ, ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਬਹੁਤ ਸਿਆਣੇ ਬੱਚੇ ਵੀ।
ਮੰਮਾ ਨਾਲ ਸਾਰਾ ਕੰਮ ਕਰਾਇਆ, ਨਹੀਂ ਤੇ ਕਈ ਆਪਣੇ ਨਾਲ ਕਈ ਫੋਨ ਵੀ ਆਉਂਦੇ ਆ ਨਾ, ਕਈ ਵਾਰ ਆਪਾਂ ਗੱਲਬਾਤ ਕਰਦੇ ਆ ਤੇ ਉਹ ਕਹਿੰਦੇ ਕਿ ਸਾਡੇ ਬੱਚਿਆਂ ਨੂੰ ਪਤਾ ਹੀ ਨਹੀਂ ਸਾਡੇ ਕੋਲ ਕੌਣ ਆਇਆ, ਸਾਡੀ ਮਾਂ-ਬਾਪ ਦੀ ਬਹਿਣੀ ਖਲੋਣੀ ਕਿਹਦੇ ਨਾਲ ਹੈ ਨਾ।
ਹਾਂ, ਨਹੀਂ ਨਹੀਂ, ਬੱਚੇ ਤਾਂ
ਤੇ ਬੱਚਿਆਂ ਦਾ ਮਾਂ-ਬਾਪ ਨੂੰ ਨਹੀਂ ਪਤਾ ਕਿ ਸਾਡੇ ਬੱਚਿਆਂ ਦਾ ਫਰੈਂਡ ਸਰਕਲ ਕੀ ਹੈ। ਤੇ ਜਿੰਨਾ ਕੁ ਵੀ ਦੇਖਿਆ,
ਨਹੀਂ,
ਫਿਰ ਜੇ ਬਾਹਰ ਆ ਕੇ ਆਪਾਂ ਇਹੀ ਚੀਜ਼ ਗਵਾ ਲਈ ਤਾਂ ਫਿਰ ਫਾਇਦਾ ਕੀ ਬਾਹਰ ਆਉਣ ਦਾ
ਹਾਂ, ਫਾਇਦਾ ਕੀ ਹੋਇਆ?
ਸਾਡੇ ਜਿੰਨੇ ਕੁ ਤਕਰੀਬਨ ਪਰਿਵਾਰ ਆ, ਸਭ ਏਦਾਂ ਹੀ ਆ।
ਹਨਾ। ਹਾਂਜੀ, ਸਭ, ਹਾਂ।
ਜਦੋਂ ਅਸੀਂ ਜਾਂਦੇ, ਸਾਰੇ ਬੱਚੇ ਵੀ ਨਾਲ ਖਾਣਾ ਖਾਂਦੇ, ਬਹਿੰਦੇ, ਕੰਮ ਕਰਵਾਉਂਦੇ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਸਹੀ ਗੱਲ ਹੈ। ਤੇ ਸਾਰੇ ਇਹ ਆ ਵੀ ਵਧੀਆ ਫੈਮਿਲੀ ਮੈਂਬਰ ਵਾਂਗੂ ਅਟੈਂਡ ਕਰਦੇ, ਏਦਾਂ ਨਹੀਂ ਹੈਗਾ। ਨਹੀਂ ਤੇ ਕਈ ਘਰਾਂ 'ਚ ਆਪਾਂ ਜਾਂਦੇ ਤਾਂ ਇਹ ਨਹੀਂ ਹੁੰਦਾ ਕਿ ਮਾਂ-ਬਾਪ ਨੂੰ ਮਿਲ ਗਿਆ ਤੇ ਬੱਚੇ ਕਹਿਣਗੇ ਨਹੀਂ ਉਹ ਤਾਂ ਆਪਣੇ ਰੂਮ 'ਚ ਨੇ, ਉਹ ਉਹਦਾ ਸੁਭਾਅ ਨਹੀਂ ਹੈਗਾ, ਉਹ ਨਹੀਂ ਮਿਲਦੇ ਹੈਗੇ।
ਹਾਂ, ਨਹੀਂ
ਤੇ ਇੱਥੋਂ ਪਤਾ ਲੱਗਦਾ ਮਾਂ-ਬਾਪ ਦੀ ਪਰਵਰਿਸ਼ ਦਾ ਕਿ ਬੱਚਿਆਂ ਨੂੰ ਚੰਗੇ ਸੰਸਕਾਰ ਦਿੱਤੇ ਹੋਏ ਨੇ ਇਹ। ਤੇ ਇਹੋ ਜਿਹੀਆਂ ਕੰਟਰੀਆਂ ਦੇ ਵਿੱਚ ਇਹੋ ਜਿਹੇ ਸੰਸਕਾਰ ਦੇਣੇ ਬੜੀ ਵੱਡੀ ਗੱਲ ਹੈ ਇਹ। ਤੇ ਤੁਸੀਂ ਸਾਂਭ ਕੇ ਰੱਖਿਆ ਹੋਇਆ Punjab ਨੂੰ ਹਨਾ ਇੱਥੇ, ਇਹ ਤੁਹਾਡੇ ਤੇ ਡਿਪੈਂਡ ਕਰਦਾ ਸਾਰਾ।
ਓ thank you ਜੀ, thank you, thank you ਜੀ ਬਹੁਤ ਬਹੁਤ। ਸਾਨੂੰ ਵੀ ਤੁਹਾਡੇ ਨਾਲ ਮਿਲ ਕੇ ਬਹੁਤ ਵਧੀਆ ਲੱਗਾ। ਏਦਾਂ ਨਹੀਂ ਲੱਗਾ ਵੀ ਆਪਾਂ ਪਹਿਲੀ ਵਾਰੀ ਮਿਲੇ ਆ ਹਨਾ,
Thank you. ਹਾਂ,
ਹਾਂ, ਨਹੀਂ ਨਹੀਂ, ਇਹ ਵੀ ਆਪਣੇ
ਏਦਾਂ ਨਹੀਂ ਲੱਗਾ ਨਾ ਬਿਲਕੁਲ
ਕਈ
ਤਾਂ ਹੀ।
ਵੀ।
ਵਾਰ ਹੋ ਜਾਂਦਾ ਨਾ ਵੀ ਕਿਤੇ ਜਾਈਏ ਤਾਂ ਅੱਗੋਂ ਕਿਤੇ ਨੇਚਰ ਹੀ ਨਹੀਂ ਮੈਚ ਕਰਦਾ ਆਪਣੇ ਨਾਲ।
ਹਾਂ।
ਇਹਨੂੰ ਮੈਂ ਪਹਿਲੀ ਵਾਰੀ ਜਦੋਂ ਫੋਨ ਕੀਤਾ, ਕੋਈ ਸੂਟ ਲਏ ਸੀ ਤਿੰਨ ਗਰਮ, ਤੇ ਮੈਂ ਕਿਹਾ ਵੀ ਕੀ ਕਹਿੰਦੀ, ਦੀਦੀ ਖੋਆ ਬਣਾਈ ਜਾਂਦੇ ਆ ਬਾਹਰ ਹਨਾ।
ਹਾਂਜੀ, ਹਾਂ, ਨਹੀਂ ਪਰ ਹਾਂਜੀ। ਹਾਂਜੀ।
ਤੇ ਮੈਂ ਕਿਹਾ ਹਾਏ, ਮੈਂ ਕਿਹਾ ਮੈਨੂੰ ਤਾਂ ਵੀ ਬੜਾ ਵਧੀਆ ਲੱਗਦਾ।
ਹਾਂਜੀ।
ਅਸੀਂ ਇੱਕ ਘੰਟਾ ਗੱਲਬਾਤ ਕੀਤੀ ਪਹਿਲੀ ਵਾਰੀ ਨਾ।
ਅੱਛਾ।
ਇਹਨਾਂ ਨੇ ਪਹਿਲਾਂ ਸੂਟ ਦਾ ਤਾਂ ਪਹਿਲਾਂ ਦੁੱਖ ਸੁੱਖ ਹੀ ਆਪਾਂ ਕੀਤਾ ਤਾਂ ਸੂਟ ਬਾਅਦ ਲਈ ਪਹਿਲਾਂ ਦੁੱਖ ਸੁੱਖ ਕੀਤਾ, ਇਹਨਾਂ ਨੇ ਆਪਣੀਆਂ ਸੁਣਾਈਆਂ ਸੀ ਆਪਣੀਆਂ, ਫਿਰ ਬਸ ਇੱਥੋਂ ਕਰਦੇ ਕਰਦੇ
ਦੱਸੋ ਕੀਤਾ। ਹਾਂਜੀ।
ਫਿਰ ਕਰਮ ਪੱਟੀ ਜਦੋਂ ਮਿਲੇ, ਫਿਰ ਉਦੋਂ ਹੋਰ ਵੀ ਵਧੀਆ ਲੱਗਿਆ।
ਪਿਆਰ ਫਿਰ ਗੂੜਾ ਹੋ ਗਿਆ ਨਾ।
ਹਾਂ, ਯਾ ਯਾ ਹਾਂਜੀ।
ਹਾਂ,
ਪਹਿਲਾਂ ਤਾਂ ਸੋਸ਼ਲ ਮੀਡੀਆ ਵਾਲਾ ਪਿਆਰ ਸੀ।
ਦੇਖਿਆ ਸੀ ਅਸੀਂ, ਉਹ ਵਲੌਗ ਵੀ ਦੇਖਿਆ ਸੀ, ਉੱਥੇ ਮਿਲਣ ਆਏ ਸੀ ਨਾ ਜਦੋਂ ਆਂਟੀ ਹੁਣੀ ਗਏ ਸੀਗੇ।
ਕਰਮ ਪੱਟੀ, ਅੱਛਾ, ਕਰਮ ਪੱਟੀ ਕਿਵੇਂ? ਅੱਛਾ ਅੱਛਾ, ਉਹ ਤਾਂ ਹਾਂ ਠੀਕ।
ਇਹ ਕਹਿੰਦੇ ਸੀ ਵੀ ਲੈ ਕੇ ਆਓ। ਮੈਂ ਕਿਹਾ ਵੀ ਇਹਨਾਂ ਦੀ ਤਬੀਅਤ ਇੰਨੀ ਨਹੀਂ ਵਧੀਆ ਵੀ ਮੈਂ ਲੈ ਕੇ ਆਵਾਂ। ਫਿਰ ਇਹ ਕਹਿੰਦੇ ਨਹੀਂ ਵੀ ਭਾਜੀ ਠੀਕ ਨਹੀਂ, ਅਸੀਂ ਆਉਣੇ ਤੁਹਾਡੇ ਕੋਲ।
ਹੂੰ, ਠੀਕ।
ਇਹ ਫਿਰ ਸਾਨੂੰ ਉੱਥੋਂ ਸੰਗਰੂਰ ਤੋਂ ਮਿਲਣ ਆਏ ਤੇ ਉੱਥੇ ਇਦਾਂ ਹੀ ਗੱਲਬਾਤ ਹੋਈ।
ਹੂੰ
ਇਹ ਕਹਿੰਦੇ ਵੀ ਅਸੀਂ ਦੋ ਤਿੰਨ ਵਾਰੀ ਇਦਾਂ ਵੀਜ਼ੇ ਦੀ ਟਰਾਈ ਕੀਤੀ, ਗੱਲ ਜੀ ਨਹੀਂ ਬਣੀ। ਮੈਂ ਕਿਹਾ ਚੱਲ ਜਾ ਕੇ ਗੱਲ ਕਰਦੇ ਆ ਨਵੀਨਾ ਤੇ ਵੀ ਤੁਸੀਂ ਟਰਾਈ ਕਰ ਲਓ।
ਹਾਂਜੀ ਹਾਂਜੀ।
ਹੂੰ
ਤੇ ਚਲੋ ਬਹੁਤ ਵਧੀਆ ਵੀ ਆਪਾਂ ਕਾਮਯਾਬ ਹੋ ਗਏ ਹਨਾ।
ਬਿਲਕੁਲ, ਹਾਂ, ਸਹੀ ਗੱਲ ਹੈ।
ਸਹੀ ਆ।
ਤੇ ਹਾਂ,
ਹਾਂ, ਤੇ ਚਲੋ ਫਿਰ ਹੁਣ ਆਪਾਂ ਚੱਲਦੇ ਆਂ।
ਇੱਥੋਂ ਦਾ ਦਾਣਾ ਪਾਣੀ ਲਿਖਿਆ ਹੋਇਆ।
ਬਸ ਬਸ, ਗੱਲ ਤੇ ਭਾਜੀ ਸਾਰੀ ਦਾਣੇ ਪਾਣੀ ਜਾ ਕੇ ਮੁੱਕਦੀ ਹੈ ਨਾ, ਜਿੱਥੇ ਜਿੱਥੇ ਲਿਖਿਆ।
ਬਸ ਦਾਣੇ ਪਾਣੀ ਦੀ ਸਹੀ ਗੱਲ, ਪਰਮਾਤਮਾ ਵਾਹਿਗੁਰੂ ਨੇ ਜਿੱਥੇ ਤੁਹਾਡਾ ਲਿਖਿਆ, ਤੁਸੀਂ ਆਪੇ ਹੀ ਉੱਥੇ ਪਹੁੰਚ ਜਾਣਾ ਹਨਾ।
ਬਿਲਕੁਲ, ਹਾਂਜੀ, ਹਾਂ, ਸਹੀ ਗੱਲ ਹੈ।
ਸੂਟ ਦੀ ਐਡ ਹੋ ਗਈ, ਸੂਟ ਦੀ ਐਡ ਹੋ ਗਈ।
ਹਾਂ ਵੀਰੇ, ਹੁਣ ਸਾਡਾ ਬਿਜ਼ਨਸ ਵੀ ਹੋ ਗਿਆ ਨਾ, ਹੁਣ ਸੂਟ ਬਣਾ ਕੇ ਲਿਆਏ ਆ।
ਹਾਂ
ਹੁਣ ਇੰਨੇ ਮੈਸੇਜ ਆਏ ਪਏ ਹਨ ਆਹ ਸੂਟ ਵੱਲੋਂ ਤੇ ਕਿਸੇ ਦਾ ਰਿਪਲਾਈ ਨਹੀਂ ਹੋਇਆ ਮੇਰੇ ਕੋਲੋਂ। ਦੀਦੀ, ਜਿਹੜਾ ਜਸਵੀਰ ਦੀਦੀ ਵਾਸਤੇ ਸੂਟ ਤੁਸੀਂ ਬਣਾਇਆ।
ਪਰ ਟੀਵੀ ਤੇ ਵਧੀਆ ਲੱਗਦੀ ਵੱਡੀ ਸਾਰੀ ਫਿਲਮ ਹਨਾ।
ਹੂੰ ਹੂੰ ਫਰਕ ਪੈਂਦਾ ਛੋਟੀ ਵੱਡੀ ਪਿਓ ਦਾ ਸਕਰੀਨ ਦਾ ਵੀ।
ਹਾਂ, ਯਾ
ਮੈਂ ਕਿਹਾ ਉਹ ਤੰਗ ਹੋ ਰਹੀ ਨਾ, ਤੇ ਚੱਲੀਏ
ਸੋਹਣਾ ਬਣਿਆ ਸੂਟ, ਬਹੁਤ ਪਿਆਰਾ
ਚਲੋ
ਆਪਾਂ ਹਨਾ।
ਬਣਿਆ।
ਹਾਂ, ਹੋਰ
ਨਹੀਂ, ਇਹਨਾਂ ਤੇ ਅੱਡ ਗੱਡੀ 'ਚ ਜਾਣਾ, ਆਪਾਂ ਇਹਨਾਂ ਨਾਲ ਜਾਣਾ।
ਹਾਂ,
ਤੁਸੀਂ ਨਵੀਂ ਨਾਲ ਬਹਿ ਜਾਓ।
Yeah.
ਮੈਨੂੰ ਹੁਣ ਐਡਾ ਵੱਡਾ ਲੈਕਚਰ ਭੂਆ ਹੈ ਤੇ ਭੂਆ ਤੇ ਹੁਣ ਆਪ ਇੰਨਾ ਕੁਛ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਨਹੀਂ, ਆ ਤਾਂ ਮੈਂ ਤੁਹਾਨੂੰ ਆ
ਨਹੀਂ
ਇਹ ਤਾਂ ਕੁਛ ਵੀ ਨਹੀਂ ਗਾ।
ਤੇ ਵੀ ਦੇਖ ਆ ਬਣਦਾ ਤੇਰਾ ਤੇ ਉਦੋਂ ਵੀ ਆਈ, ਫਿਰ ਮੈਂ ਉਦੋਂ ਮੈਂ ਤਾਂ ਨਹੀਂ ਨਹੀਂ, ਹਾਂ, ਇਹ ਮਨਾ ਨਾ ਕਰਿਆ ਕਰੋ, ਤੁਸੀਂ
ਨਹੀਂ ਤੇ ਲੈ ਆਂਟੀ ਵੇਖਿਓ।
ਵੀਰਾ
ਕਰ ਲਓ।
ਨਹੀਂ, ਏਦਾਂ ਮੈਨੂੰ ਵੀ ਨਹੀਂ ਏਦਾਂ ਤੁਸੀਂ।
ਹਾਂ, ਹਨਾ।
ਤੁਸੀਂ ਭਾਬੀ ਕਿਹਾ ਕਰੋ ਸਵੇਰ ਨਹੀਂ। ਹਾਂ, ਇਹ
ਨਾ ਨਾ,
ਆਂਟੀ ਭਾਬੀ ਉਹ
ਭੂਆ ਨਹੀਂ, ਨਵੀਂ ਭੂਆ
ਹਾਂ,
ਭੂਆ ਮੈਂ ਨਹੀਂ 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 ਨਹੀਂ, ਗੁੜੀਆ ਦੀ ਭੂਆ ਆ।
ਕਹਿ ਰਿਹਾ। ਅੱਛਾ, ਗੁੜੀਆ ਦੀ ਭੂਆ, ਠੀਕ ਹੈ।
ਹਾਂਜੀ ਹਾਂ, ਨਵੀਂ ਹੁਣਾ
ਮੈਂ ਨਵੀਂ ਦੀ ਭੂਆ ਬਣਿਆ ਹੋਇਆ। ਠੀਕ ਹੈ, ਠੀਕ ਹੈ,
ਨਾ,
ਨਹੀਂ,
ਨਵੀਂ ਹੁਣਾ ਰੱਖੜੀ ਬੰਨ੍ਹਦੀ ਆ ਮੈਂ।
ਠੀਕ ਹੈ, ਠੀਕ ਹੈ।
ਹਾਂ,
ਮੈਂ ਵੀ ਕਹਾਂ, ਮੈਂ ਕਿਤੇ ਨਾ ਕਿਤੇ ਵੀ ਨਵੀਂ ਹੋਣਾ ਦੀ ਭੂਆ ਬਣੇ ਹੋਏ ਹੋ।
ਨਵੀਂ ਤੁਹਾਡੀ ਭੈਣ ਆ।
ਨਾਇਤ ਦੀ ਭੂਆ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਚੱਕ ਦੇ ਚੱਕ ਕੇ
ਬਸ ਬਸ ਇਹ
ਚੱਲਣਾ ਪੁੱਤ ਸਾਡੇ ਨਾਲ ਪੱਕਾ?
ਖਾਓ ਖਾਓ ਖਾਓ। ਵੈਸੇ ਗੱਡੀ ਲੈ ਕੇ
ਤਿਆਰ ਆ ਜਾਣ ਨੂੰ। ਕਹਿੰਦਾ ਇੰਡੀਆ 'ਚ ਮੈਨੂੰ ਇੱਕ ਤਾਂ ਮੋਟਰਸਾਈਕਲ ਪਸੰਦ ਹੈ, ਇੱਕ
ਨਾ
ਯਾ ਵੈਸੇ ਲੈ ਸਕਦੀ
ਗੱਡੀ ਚਲਾਉਣੀ ਪਸੰਦ ਹੈ।
ਇਹ ਤੁਸੀਂ
ਅੱਛਾ।
ਤੇ ਮੈਂ ਕਿਹਾ ਇੱਥੇ ਵੀ ਤਾਂ ਗੱਡੀ ਹੈਗੀ ਏ।
ਹੂੰ।
ਮੈਂ ਲੈ ਕੇ ਆਇਆ ਬਹੁਤ ਦੂਰ ਖੇਡਣੀ ਹੈ।
ਕਹਿੰਦਾ ਇੱਥੇ ਵੀ ਚਲਾਨ ਨਹੀਂ ਦਿੰਦੇ। ਤੇ ਮੈਂ ਇੰਡੀਆ ਤੇ ਪੁੱਤਰ ਲਾਇਸੈਂਸ ਨਾ ਵੀ ਬਣਿਆ ਹੋਵੇ, ਵੀ ਗੱਡੀ ਤੇ ਚਲਾਉਣ ਦਾ ਕੋਈ ਡਰ ਨਹੀਂ ਹੈਗਾ ਹਨਾ। ਫਿਰ ਇੱਥੇ ਤੈਨੂੰ ਗੱਡੀ ਚਲਾਉਣ ਨੂੰ ਮਿਲਦੀ ਨਹੀਂ। ਚੱਲ ਫਿਰ ਤੂੰ ਇੰਡੀਆ ਚੱਲ ਸਾਡੇ ਨਾਲ ਜਾਂ ਪੱਕਾ। ਤੂੰ ਮੰਮਾ ਨੂੰ ਪੁੱਛ, ਬੈਗ 'ਚ ਕੱਪੜੇ ਪਾ, ਫਿਰ ਪੁੱਛ ਲੈ, ਛੇਤੀ ਕਰ, ਪੁੱਛਣ ਲੱਗ ਰਿਹਾ।
ਕੀ ਮੇਰੇ
ਜਾ ਵੇ।
ਉਹਨੇ ਮੇਰੇ ਸਾਈਜ਼ ਸੂਟ ਪਾਇਆ ਵੇ, ਮੇਰੇ ਨਾਲ ਨੱਚਦੀ ਰਹੀ ਹੈ।
ਨਾਲ ਕਹਿੰਦਾ
ਫਿਰ ਤੁਸੀਂ ਆਏ ਨਾ ਹੁਣ ਜਦੋਂ ਮੰਮਾ ਆਣਗੇ ਨਾ, ਤੁਸੀਂ ਇੰਡੀਆ ਆਓਗੇ ਫਿਰ ਸਾਡੇ ਕੋਲ ਆਇਓ ਚੰਗਾ ਸਾਰੇ ਉੱਥੇ, ਠੀਕ ਹੈ? ਫਿਰ ਮੈਂ ਤੈਨੂੰ ਸਕੂਟੀ ਦਊਂਗੀ ਚਲਾਉਣ ਵਾਸਤੇ, ਬੈਗ ਦਊ, ਉਹ ਗੱਡੀ ਦਊਂਗੀ।
ਆ ਇੱਕ ਛੋਟੀ ਗਿਫਟ ਤੁਹਾਡੇ ਵਾਸਤੇ।
ਐਦਾਂ ਨਾ ਕਰੋ ਪਲੀਜ਼ ਵੱਲੋਂ, ਨਹੀਂ ਪਲੀਜ਼ ਵੱਲੋਂ, ਪਲੀਜ਼ ਨਹੀਂ ਨਹੀਂ ਨਹੀਂ,
ਨਹੀਂ, ਕੁਛ ਨਹੀਂ, ਯਾਦ ਕਰਿਆ ਕਰੋਗੇ।
ਨਹੀਂ, ਸੁਣੋ
ਤੁਸੀਂ ਖਾਣਾ ਖਵਾਉਣ ਲਈ ਬੁਲਾਇਆ ਜੇ।
ਨਹੀਂ ਨਹੀਂ
ਨਾ।
ਨਹੀਂ ਪਲੀਜ਼, ਇਹ ਕੰਮ ਨਹੀਂ ਕਰਨਾ ਹੈਗਾ।
ਨਹੀਂ ਨਹੀਂ, ਲੈ ਫਿਰ ਕੀ ਹੋ ਗਿਆ, ਇਹਨਾਂ ਨਾ ਕੁਛ ਨਹੀਂ, ਛੋਟਾ ਹਲਕਾ ਫੁਲਕਾ ਹੀ ਆ।
ਨਹੀਂ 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 ਨਹੀਂ, ਪਲੀਜ਼ ਪਲੀਜ਼ ਪਲੀਜ਼, ਨਹੀਂ ਪਲੀਜ਼ ਵੱਲੋਂ ਪਲੀਜ਼, ਨਹੀਂ
ਹਾਂ,
ਅਮਨ, ਮੇਰੀ ਗੱਲ ਤਾਂ ਸੁਣੋ,
ਨਹੀਂ ਨਹੀਂ ਨਹੀਂ
ਨਹੀਂ ਨਹੀਂ ਨਹੀਂ, ਏਦਾਂ
ਮੈਂ ਕੁਛ ਬਾਹਲਾ ਨਹੀਂ ਲੈ ਕੇ
ਨਹੀਂ ਨਹੀਂ
ਨਹੀਂ ਨਹੀਂ
ਆਈ ਹਲਕਾ।
ਨਹੀਂ ਨਹੀਂ ਨਹੀਂ
ਨਹੀਂ।
ਅਮਨ, ਆਪਾਂ ਵਲੌਗ ਬਣਦਾ, ਆਪਾਂ ਚੰਗੀਆਂ ਨੀ ਲੱਗਦੀਆਂ।
ਪਲੀਜ਼, ਨਹੀਂ ਪਲੀਜ਼ ਵੱਲੋਂ ਪਲੀਜ਼। ਤੁਸੀਂ ਜਦੋਂ ਇੰਡੀਆ ਆਓਗੇ ਫਿਰ ਨਹੀਂ, ਲੜਦੇ ਆਪਾਂ ਰਹੀ ਨਹੀਂ ਹੈਗੇ, ਆਪਾਂ ਪਿਆਰ ਨਾਲ ਕਹਿ ਰਹੇ ਕਿਸੇ ਨੂੰ, ਲੜ ਕੇ ਤਾਂ ਆਪਾਂ ਕਹਿ ਨਹੀਂ।
ਹਾਂ, ਆ ਜਿਹੜਾ ਜਿਹੜਾ ਖਾਣਾ ਖਵਾਇਆ
ਨਹੀਂ, ਆਹ ਖਾਣਾ ਤੁਸੀਂ ਖਵਾਇਆ ਹੀ ਬਹੁਤ ਵਧੀਆ
ਨਹੀਂ ਤਾਂ ਫੇਰ
ਇਹ ਬਹੁਤ
ਗੱਲ ਹੈ।
ਕੀ ਆ, ਨਹੀਂ ਨਹੀਂ
ਇਹ
ਵੱਡਾ ਗਿਫਟ ਆ।
ਲੈ, ਵਾਹਿਗੁਰੂ ਜੀ ਨੇ ਜਿਹਦਾ ਜਿਹਦਾ ਲਿਖਿਆ ਉਹਨੇ ਆਪੇ ਹੀ ਆਪਦਾ ਖਾ ਲੈਣਾ ਹਨਾ।
ਹਮੇਸ਼ਾ ਸਾਨੂੰ ਯਾਦ ਰਹਿਣਗੀਆਂ ਚੀਜ਼ਾਂ ਹਨਾ ਕਿ ਆਪਾਂ ਉੱਥੇ ਗਏ ਸੀ। ਹੋਰ ਨਹੀਂ ਨਹੀਂ, ਪਲੀਜ਼ ਲੈ ਲਓ, ਪਲੀਜ਼ ਪਲੀਜ਼ ਲੈ ਲਓ।
ਹਾਂ,
ਨਹੀਂ ਨਵੀਂ ਕਹਿ ਦੇ ਮਾੜਾ ਮੋਟਾ, ਨਵੀਂ ਕਿਸੇ ਦੇ ਰੌਲੇ 'ਚ ਨਹੀਂ ਪੈਂਦਾ ਹੈਗਾ।
ਹਾਂ, ਸੁਣੋ, ਨਹੀਂ ਰਹਿਣ ਦਿਓ।
ਨਹੀਂ ਆਂਟੀ, ਮੈਂ ਤੁਸੀਂ ਪਲੀਜ਼ ਫੜ ਲਓ, ਇਹ
ਸੱਚੀ ਸਾਨੂੰ ਦੀਦੀ ਪਲੀਜ਼ ਲੈ ਲਓ।
ਨਹੀਂ, ਪਤਾ ਕੀ,
ਚੰਗੀ ਨਾ
ਹਾਂ, ਹੋਰ
ਉਹਨਾਂ ਉਹਨੂੰ ਵੀ ਮੈਂ ਹੀ ਕਿਹਾ ਸੀਗਾ ਵੀ ਖਾਣਾ ਖਾ ਕੇ ਤੇ
ਹਾਂ ਹਾਂ,
ਨਹੀਂ ਤਾਂ ਮੈਂ ਕੁਛ ਏਦਾਂ
ਆਪਾਂ ਸਤਿ ਸ਼੍ਰੀ ਅਕਾਲ।
ਪਲੀਜ਼ ਲੈ ਲਓ, ਐਦਾਂ
ਬਾਹਲਾ ਨਹੀਂ
ਨਹੀਂ ਨਹੀਂ ਨਹੀਂ,
ਨਾ ਕਰੋ।
ਲੈ ਕੇ ਆਈ, ਹਲਕਾ।
ਉਹ ਵੀ ਨਹੀਂ ਨਾ ਤੂੰ ਲੈ ਕੇ ਆਈ ਕੁਛ, ਉਹ ਕਹਿੰਦੀ ਮੈਂ
ਹੋਰ ਹਾਂ, ਨਹੀਂ,
ਨਹੀਂ ਤਾਂ ਕੋਈ ਨਹੀਂ, ਫੇਰ ਕੋਈ ਵਾਰੀ ਦਾ ਵੱਟਾ ਥੋੜੀ ਲਾਉਣਾ ਸੀ।
ਨਹੀਂ ਨਹੀਂ, ਅਸੀਂ ਬਾਜ਼ਾਰ ਨਹੀਂ,
ਹਾਂ,
ਹਾਂ, ਨਹੀਂ,
ਨਾ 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 ਨਾ, ਕੁਛ ਨਹੀਂ ਆ।
ਐ ਨਾ ਕਰੋ। ਖਾਣਾ ਖਾਧਾ ਬਹੁਤ ਵਧੀਆ ਲੱਗਿਆ, ਠੀਕ ਹੈ ਨਾ? ਖਾਣਾ ਖਾਧਾ ਬਹੁਤ ਵਧੀਆ ਲੱਗਿਆ, ਫਿਰ ਨਾ ਕਰੋ।
ਹਾਂ, ਬਹੁਤ ਵਧੀਆ
ਹਾਂ,
ਬਹੁਤ ਬਹੁਤ
ਲੱਗਿਆ, ਸਹੀ ਗੱਲ ਹੈ।
ਤੁਹਾਡਾ ਵੀ thank you, ਤੁਸੀਂ ਆਪਣੇ ਇੰਨੇ ਬਿਜ਼ੀ ਟਾਈਮ 'ਚ ਸਾਡੇ ਲਈ ਟਾਈਮ ਕੱਢ ਕੇ ਖਾਣਾ ਬਣਾਇਆ।
ਤੁਸੀਂ ਆਏ ਆ ਨਾ, ਬਹੁਤ ਵਧੀਆ ਲੱਗਾ। ਨਹੀਂ ਨਹੀਂ, ਕੋਈ ਨਹੀਂ, ਲੈ
ਹੁਣ ਗਾਂਹ ਵੀ
ਨਹੀਂ,
ਕੁਛ ਨਹੀਂ ਹੁੰਦਾ, ਫੇਰ ਕੀ ਆ।
ਬੁਲਾਵਾਂਗੇ ਇਹਨਾਂ ਨੂੰ,
ਹਾਂਜੀ
ਹਾਂ, ਹੁਣ ਅਸੀਂ ਰੋਜ਼ ਹੀ
ਫਿਰ ਜ਼ਿਆਦਾ ਟਾਈਮ
ਹਾਂ, ਜ਼ਰੂਰ ਜ਼ਰੂਰ, ਜ਼ਰੂਰ ਜ਼ਰੂਰ, ਮੋਸਟ welcome.
ਖਾਣਾ ਖਾਣ ਤੁਰੇ ਰਿਹਾ ਕਰਨਾ। ਹਾਂਜੀ ਹਾਂ, ਆਇਓ ਜਦੋਂ ਇੰਡੀਆ ਆਏ ਜ਼ਰੂਰ ਆਇਓ, ਠੀਕ ਹੈ ਨਾ?
ਆਓ, ਹਾਂਜੀ ਹਾਂਜੀ, ਜ਼ਰੂਰ ਆਵਾਂਗੇ, ਜ਼ਰੂਰ।
ਹਾਂ, ਪੱਕਾ ਤੁਸੀਂ ਮਿਲ ਕੇ ਜਾਣਾ, ਠੀਕ ਹੈ।
ਸਾਡੇ ਦੋ ਕੁ ਘਰ ਹੈਗੇ ਜਿਹੜੇ ਸਾਨੂੰ ਬਹੁਤ ਵੀ ਹੁੰਦਾ ਵੀ ਰਹਿ ਨਾ ਜਾਵੇ।
ਅੜੇ ਤੇ ਹਾਂਜੀ ਹਾਂ, ਨਹੀਂ ਨਹੀਂ ਕਰਿਆ, ਹਾਂ, ਨਹੀਂ ਨਹੀਂ,
ਹਾਂ,
ਹੁਣ ਅੱਧਿਆਂ ਨੇ ਇਹ ਵੀਡੀਓ ਵੇਖ ਕੇ ਰੁੱਸ ਵੀ ਜਾਣਾ ਨਾ ਵੀ ਸਾਨੂੰ ਤੁਸੀਂ ਕਹਿਤਾ ਟਾਈਮ ਨਹੀਂ ਹੈਗਾ ਤੇ ਸਾਰੇ ਪਾਸੇ ਤੁਸੀਂ ਜਾ ਕੇ ਆਏ ਹੋ ਨਾ, ਪਰ ਕੀ
ਬਹੁਤ ਵਧੀਆ।
ਅਸੀਂ ਚਲੋ ਨਹੀਂ, ਇਹ ਤਾਂ
ਕਰੀਏ ਹੁਣ, ਮਜਬੂਰ ਆ ਅਸੀਂ ਵੀ।
ਨਹੀਂ ਤਾਂ ਹੁਣ ਕਿੰਨਾ ਕੁ ਮਸਾਂ ਹੀ ਤਾਂ ਤੁਸੀਂ 2 ਘੰਟੇ ਟਾਈਮ ਕੱਢਿਆ ਆ
ਲੋਕਲ ਹੈ ਹੁਣ ਰਾਤ।
ਨਹੀਂ,
ਹਨਾ।
ਹਾਂ, ਅਸੀਂ
ਹਾਂ ਯਾਰ, ਹਾਂ, ਬਹੁਤ ਬਹੁਤ ਆ, ਹਾਂ ਯਾਰ,
ਚਲੋ ਇੰਨਾ ਵੀ ਨਹੀਂ, ਤੁਹਾਡੇ ਵਾਸਤੇ ਹੀ ਬੜੀ ਵੱਡੀ ਗੱਲ ਹੈ।
7:30 ਆਏ ਆ ਤੇ 9:30 ਹੋਏ ਆ,
ਹਾਂ ਉਹੀ ਤਾਂ ਕਹਿੰਦੀ ਆ
ਹਾਂ,
ਦੋ ਦੋ ਘੰਟੇ ਹੀ।
ਨਾ। ਹਾਂ ਯਾਰ, ਟਾਈਮ ਥੋੜਾ ਆ ਤੇ ਹੁਣ।
ਰੈਸਟ ਕਰੋ ਤੁਸੀਂ ਹੁਣ,
ਨਵੀਂ
ਹਾਂ, ਨਹੀਂ ਨਹੀਂ, ਕੋਈ ਨਹੀਂ,
ਹੋਰ
ਫੋਨ ਕਰੂਗਾ ਨਾ,
ਹਾਂਜੀ ਹਾਂ,
ਕਰੋ ਰੈਸਟ, ਤੁਸੀਂ ਕਰੋ
ਫੋਨ ਫੋਨ
ਬਹੁਤ ਵਧੀਆ ਲੱਗਿਆ ਹਾਂ ਮਿਲ ਕੇ ਹਨਾ।
ਕੰਮ ਕਾਰ, ਠੀਕ ਹੈ। ਹੋਰ ਸਾਨੂੰ ਵੀ ਵਧੀਆ ਲੱਗਿਆ। ਅਲੱਗ ਸੋਨੂ ਨੂੰ ਮਿਲ ਲਏ, ਸਿਮਰਨ, ਦਮਨ ਹੋਰੀ, ਸਾਰਿਆਂ ਨੂੰ ਮਿਲ ਲਏ।
ਤੇ ਆਂਟੀ ਦੀ ਸਿਸਟਰ ਦਾ ਨਾਮ
ਦੋ ਨਾਮ ਤੁਹਾਡੇ ਘਰ ਦੇ ਹੀ ਆ ਨਾ?
ਸਿਮਰਨ,
ਸੋਨੂ ਆ ਤੇ ਭਾਂਜੀ ਦਾ ਨਾਮ ਜਿੱਦਾਂ ਆਪਣੀ ਸਿਮਰਤ ਆ, ਉਹਦਾ ਨਾਮ ਸਿਮਰਨ ਆ, ਸਿੰਮੂ ਕਹਿੰਦੇ ਉਹਨੂੰ।
ਉਹਨਾਂ ਨਾਲ ਸਿਮਰਨ ਹੈ, ਸਿੰਮੂ ਕਹਿ ਦਿੰਦੇ ਉਹਨੂੰ ਅਸੀਂ। ਹਾਂ, ਠੀਕ ਹੈ, ਰੋਈ ਜਾਣੀ ਵਿਚਾਰੀ।
ਹਾਂ,
ਉਹ ਗੱਡੀ ਲੈਣ ਗਏ ਨਾ, ਉਹ ਗੱਡੀ
ਨਹੀਂ, ਉਹ ਨਵੀਂ ਗੱਡੀ ਲੈਣ ਗਿਆ ਨਾ, ਗੱਡੀ ਆ
ਗੱਡੀ ਕੱਢਣ
ਦੂਰ ਖੜੀ ਹੈ।
ਅੱਛਾ, ਵਾਹਵਾ ਦੂਰ ਹੈ।
ਗਈ ਨਾ ਥੱਲੇ।
ਹਾਂਜੀ,
ਹਾਂ, ਹੈਂ,
ਠੀਕ ਹੈ, ਠੀਕ ਹੈ,
ਹਾਂਜੀ।
ਲੈ।
ਠੀਕ ਹੈ।
ਇੱਥੇ ਉੱਪਰ ਲੈ ਆਓ ਤੁਸੀਂ ਸਾਹਮਣੇ।